ਤੁਹਾਡਾ ਨਾਮੋ ਨਿਸ਼ਾਨ ਮਿਟਾ ਦਾਂਗੇ, ਤੁਹਾਡਾ ਨਾਮੋ ਨਿਸ਼ਾਨ ਮਿਟਾ ਦਾਂਗੇ, ਅਗਰ ਇੱਧਰ ਗਹਿਰੀ ਅੱਖ ਕਰਕੇ ਦੇਖ ਲਿਆ ਤੇ। ਹਾਂਜੀ, ਚਾਰ ਕੁ ਗੱਲਾਂ ਦਰਬਾਰ ਸਾਹਿਬ ਨੂੰ ਦਿੱਤੀ ਗਈ ਧਮਕੀਆਂ ਦੇ ਬਾਰੇ ਚ ਹੈ। ਇਹ ਬਾਕੀ ਦੇ ਚ ਤੁਹਾਨੂੰ ਬਾਬਾ ਰਾਜਾ ਸਿੰਘ ਦੀ ਵੀ ਵੀਡੀਓ ਸੁਣਾਵਾਂਗੇ ਵਿੱਚ। ਅਸਲ ਵਿੱਚ ਸੰਜੀਵ ਕੁਮਾਰ ਦੂਬੇ, ਜਿਸ ਨੇ ਧਮਕੀਆਂ ਦਿੱਤੀਆਂ, ਧਮਕੀ ਭਰੀ ਈਮੇਲ ਭੇਜੀ ਆ, ਤੁਸੀਂ ਇਹਨੂੰ ਨਾਰਮਲ ਲੈ ਸਕਦੇ ਹੋ, ਪਰ ਇਹ ਨਾਰਮਲ ਚੀਜ਼ ਨਹੀਂ ਹੈ, ਕਿਉਂਕਿ ਇਹ ਇਹਨਾਂ ਦੇ ਦਿਮਾਗ ਦੇ ਵਿੱਚ ਭਰਿਆ ਹੋਇਆ ਜ਼ਹਿਰ ਹੈ ਜੋ ਸਮੇਂ-ਸਮੇਂ ਤੇ ਸਾਹਮਣੇ ਆਉਂਦਾ ਰਹਿੰਦਾ ਵਾ। ਇਹਨਾਂ ਕੋਲੇ ਮੀਡੀਆ ਦੀ ਪਾਵਰ ਸੀ, ਇਹਨਾਂ ਨੇ ਚੰਗੇ ਭਲੇ ਸਾਫ਼ ਸੁਥਰੇ ਕਰੈਕਟਰ ਵਾਲੇ ਸਿੱਖਾਂ ਨੂੰ ਅੱਤਵਾਦੀ ਘੋਸ਼ਿਤ ਕਰਤਾ, ਅੱਤਵਾਦੀ ਸਾਬਤ ਕਰ ਦਿੱਤਾ, ਅੱਤਵਾਦੀ ਦਿਖਾ ਦਿੱਤਾ। ਪਰ ਇਹ ਖੁਦ ਪੂਰੀ ਤਰ੍ਹਾਂ ਨਾਲ ਪੂਰੀ ਕੌਮ ਅੱਤਵਾਦੀਆਂ ਦੀ ਆ ਤੇ ਇਹਨਾਂ ਨੂੰ ਕਿਉਂਕਿ ਸਰਕਾਰ ਸਮਰਥਿਤ ਹੈ, ਮੀਡੀਆ ਸਮਰਥਿਤ ਹੈ, ਇਸ ਲਈ ਇਹਨਾਂ ਦਾ ਕਰੈਕਟਰ ਹਮੇਸ਼ਾ ਸਹੀ ਰਿਹਾ। ਲੇਕਿਨ ਤੁਸੀਂ ਕੀ ਕਰ ਰਹੇ ਹੋ? ਤੁਸੀਂ ਕਿਉਂ ਨਹੀਂ ਐਵੇਂ ਦਾ ਕਰਦੇ ਕਿ ਮੀਡੀਆ ਦੀ ਤਾਕਤ ਆਪਣੇ WhatsApp, Facebook, Instagram, YouTube, ਹਰ ਜਗ੍ਹਾ ਤੇ ਇਹਨਾਂ ਨੂੰ ਸਾਬਤ ਕਰੋ ਕਿ ਇਹ ਅੱਤਵਾਦੀ ਆ। ਤੁਹਾਡੇ ਕੋਲੇ ਵੀ ਇਸ ਵੇਲੇ ਮੀਡੀਆ ਪਾਵਰ ਹੈ, ਠੀਕ ਹੈ, ਸਰਕਾਰੀ ਨਹੀਂ, ਵੱਡਾ ਚੈਨਲ ਨਹੀਂ, ਛੋਟੇ ਛੋਟੇ ਚੈਨਲ, ਛੋਟੇ ਛੋਟੇ ਪ੍ਰੋਫਾਈਲ ਤਾਂ ਹੈ। ਸਾਬਤ ਕਰੋ ਕਿ ਇਹ ਅੱਤਵਾਦੀ ਆ, ਇਹਨਾਂ ਦੀ ਹਰ ਇੱਕ ਘਟੀਆ ਕਰਤੂਤ ਨੂੰ ਨੰਗਿਆਂ ਕਰੋ। ਅਸੀਂ ਵੀ ਕੋਸ਼ਿਸ਼ ਕਰਦੇ ਰਹੇ ਹਾਂ, ਕਰ ਰਹੇ ਹਾਂ, ਤੁਸੀਂ ਵੀ ਕਰੋ। ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਾਂ ਪ੍ਰੋਫਾਈਲ ਨੂੰ ਫਾਲੋ ਜ਼ਰੂਰ ਕਰਿਓ। ਤੇ ਆਹ ਦੇਖੋ, ਇਹ ਬਹੁਤ ਵੱਡੀ ਘਟਨਾ ਵਾ। ਇਹ ਇਕੱਲਾ ਸ਼ਿਵਮ ਦੂਬੇ ਨਹੀਂ ਹੈ, ਇਹਦੇ 'ਚ ਕੁਝ ਏਜੰਸੀਆਂ ਵੀ ਸ਼ਾਮਲ ਹੋਣਗੀਆਂ, ਕਿਉਂਕਿ ਇਹਨਾਂ ਦਾ ਮੇਨ ਮਕਸਦ ਹੈ ਦਰਬਾਰ ਸਾਹਿਬ ਦੇ ਆਲੇ ਦੁਆਲੇ ਜਾਂ ਵਿੱਚ ਆਪਣੀ ਮਸ਼ੀਨਰੀ ਨੂੰ ਬਿਠਾਉਣ ਦਾ, ਜੋ ਕਿ ਹੁਣੇ ਆਪਰੇਸ਼ਨ ਸਿੰਦੂਰ ਦੌਰਾਨ ਵੀ ਸਾਹਮਣੇ ਆਇਆ ਸੀ ਕਿ ਅਸੀਂ ਇੱਥੇ, ਇਹ ਪਾਕਿਸਤਾਨ ਆਰਮੀ ਜਿਹੜੀ ਹੈ ਹਰਿਮੰਦਰ ਸਾਹਿਬ ਨੂੰ ਉਡਾਉਣਾ ਚਾਹੁੰਦੀ ਹੈ। ਉਹ ਨਹੀਂ, ਉਹ ਨਹੀਂ ਉਡਾਉਣਾ ਚਾਹੁੰਦੇ, ਇਹ ਉਡਾਉਣਾ ਚਾਹੁੰਦੇ ਆ ਤੇ ਇਸ ਕਰਕੇ ਮਸ਼ੀਨਰੀ ਆਪਣੀ ਵੀ ਉੱਥੇ ਬਿਠਾਉਣਾ ਚਾਹੁੰਦੇ ਆ। ਇਹਨਾਂ ਦਾ ਸਾਰਾ ਪਲਾਨ ਹੈ। ਆ ਸੁਣਿਓ ਬਾਬਾ ਰਾਜਾ ਸਿੰਘ ਕੀ ਕਹਿ ਰਿਹਾ।
ਹਿੰਦੂ ਅੱਤਵਾਦੀ, ਅਸੀਂ ਅੱਤਵਾਦੀ ਕਹਾਂਗੇ। ਇੱਕ ਤਾਂ ਸੱਤਵਾਦੀ ਨੇ ਤਾਂ ਅੱਤਵਾਦ ਦੀ ਕਦੇ ਗੱਲ ਨਹੀਂ ਕਰੀ। ਇਹ ਸਾਰਾ ਜਿਹੜਾ ਬ੍ਰਾਹਮਣਵਾਦ ਆ, ਇਹ ਬ੍ਰਾਹਮਣ ਜਿਹੜਾ ਹੈਗਾ ਸਾਰੇ ਪੁਆੜੇ ਦੀ ਜੜ ਆ। ਸਾਰਿਆਂ ਨੂੰ ਜਿਹੜਾ ਹੈਗਾ ਜਾਤ ਪਾਤ ਤੇ ਵੰਡਣ ਵਾਲਾ ਬ੍ਰਾਹਮਣਵਾਦ ਆ, ਜਾਤ ਪਾਤ ਬਣਾਉਣ ਵਾਲਾ ਬ੍ਰਾਹਮਣਵਾਦ ਆ। ਇਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਹੈਗਾ ਹੋਰ ਕੌਮਾਂ ਪ੍ਰਤੀ, ਧਰਮਾਂ ਪ੍ਰਤੀ ਬਹੁਤ ਜ਼ਿਆਦਾ ਨਫ਼ਰਤ ਆ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਲੋਕ ਹੀ ਲੜਨ ਵਾਲੇ ਨੇ, ਇਹ ਮਾਰਸ਼ਲ ਕੌਮ ਆ। ਹਿੰਦੂ ਅੱਤਵਾਦੀ,
ਚਾਹੇ ਦੂਬੇ ਹੋਵੇ, ਚਾਹੇ ਚੂਬੇ ਹੋਵੇ, ਇੱਕ ਗੱਲ ਤਾਂ ਸਪਸ਼ਟ ਕਰ ਦਿੰਦੇ ਆ ਇਹਨਾਂ ਸਾਰੇ ਅੱਤਵਾਦੀਆਂ ਨੂੰ।
ਇੱਕ ਤਾਂ ਸੱਤਵਾਦੀ ਨੇ ਤਾਂ ਬ੍ਰਾਹਮਣਵਾਦ ਆ, ਇਹ ਬ੍ਰਾਹਮਣ ਜਿਹੜਾ ਹੈਗਾ
ਇੱਕ ਡੈਣ ਅੱਤਵਾਦੀ ਤੁਹਾਡੀ ਮਾਂ ਇੰਦਰਾ ਵੀ ਆਈ ਸੀ, ਉਹਦਾ ਵਜੂਦ ਲੱਭ ਲਓ। ਮੱਸਾ ਰੰਗੜ, ਇਹੋ ਜਿਹੇ ਕਈ ਆਏ, ਉਹਨਾਂ ਦਾ ਵਜੂਦ ਲੱਭ ਲਓ।
ਕੌਮਾਂ ਪ੍ਰਤੀ, ਧਰਮਾਂ ਪ੍ਰਤੀ ਬਹੁਤ ਜ਼ਿਆਦਾ
ਤੁਹਾਡਾ ਨਾਮੋ ਨਿਸ਼ਾਨ ਮਿਟਾ ਦਾਂਗੇ, ਤੁਹਾਡਾ ਨਾਮੋ ਨਿਸ਼ਾਨ ਮਿਟਾ ਦਾਂਗੇ, ਅਗਰ ਇੱਧਰ ਗਹਿਰੀ ਅੱਖ ਕਰਕੇ ਦੇਖ ਲਿਆ।